ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਪ ਕਿ ਸਾਰੇ ਵਧੀਆ। ਸੋ ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ ਸਪੇਨ ਵਾਲਿਆਂ ਨੂੰ, ਜਿਨ੍ਹਾਂ ਦੇ ਕਹਿ ਲਓ ਕਿ ਦੁਆਵਾਂ ਜਿਨ੍ਹਾਂ ਦੇ ਕੰਮ ਆਈਆਂ ਤੇ ਬੜੇ ਟਾਈਮ ਬਾਅਦ ਜਿਹੜੀ ਇਮੀਗ੍ਰੇਸ਼ਨ ਉੱਥੇ ਸਪੇਨ ਦੇ ਵਿੱਚ ਓਪਨ ਹੋਈ ਆ ਤੇ ਜਿਹੜੇ ਵੀ ਬੰਦੇ ਕੱਚੇ ਹੈਗੇ ਹੁਣ ਮੇਰੇ ਭਰਾ ਭੈਣ ਸਾਰੇ ਪੱਕੇ ਹੋ ਜਾਣਗੇ ਤੇ ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ। ਕਿਉਂਕਿ ਉੱਥੇ ਜਿਹੜੀ ਹੁਣ ਲਾਅ ਜਿਹੜਾ ਪਾਸ ਹੋਇਆ ਆ, ਉਹਦੇ ਵਿੱਚ ਇਹ ਹੈ ਕਿ ਜਿਹੜਾ ਵੀ 5 ਕੁ ਮਹੀਨੇ ਪਹਿਲਾਂ ਸਪੇਨ ਦੇ ਵਿੱਚ ਆਇਆ ਆ, ਉਹ ਹੁਣ ਆਪਣੀ ਫਾਈਲ ਲਾ ਸਕਦਾ ਆ ਤੇ ਉਹਨੂੰ ਜਿਹੜੇ TRC ਆ, ਜਿਹੜਾ ਕਾਰਡ ਹੈਗਾ ਉੱਥੇ ਦਾ, ਉਹ ਮਿਲ ਸਕਦਾ ਆ, ਹਨਾ। ਸੋ ਮੁਬਾਰਕਾਂ ਜੀ ਬਹੁਤ ਬਹੁਤ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਿਹੜੀ ਹੁਣ ਸਪੇਨ ਦੇ ਵਿੱਚ ਇਮੀਗ੍ਰੇਸ਼ਨ ਓਪਨ ਹੋਈ ਆ ਨਾ, ਇਹ ਕਿਤੇ ਨਾ ਕਿਤੇ ਇਟਲੀ ਦੀ ਇਮੀਗ੍ਰੇਸ਼ਨ ਵੀ ਓਪਨ ਹੋਵੇਗੀ ਹੁਣ। ਮੈਂ ਕਾਫੀ ਵੀਡੀਓਜ਼ ਦੇ ਵਿੱਚ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਇਮੀਗ੍ਰੇਸ਼ਨ ਜਿਹੜੀਆਂ ਹੈਗੀਆਂ ਓਪਨ ਹੋਣ ਵਾਲੀਆਂ ਆ। ਹੁਣ ਸਪੇਨ ਦੀ ਓਪਨ ਹੋਈ ਆ, ਜਾਂ ਤਾਂ ਪੁਰਤਗਾਲ ਦੀ ਤੇ ਜਾਂ ਫਿਰ ਇਟਲੀ ਦੀ। ਇਹ ਇਮੀਗ੍ਰੇਸ਼ਨ ਓਪਨ ਹੋਣ ਵਾਲੀ ਆ। ਜਿੱਦਾਂ ਹੁਣ ਪੁਰਤਗਾਲ ਨੇ ਪੇਪਰ ਬੰਦ ਕਰ ਦਿੱਤੇ ਸੀਗੇ, ਉਹਨਾਂ ਨੇ ਹੁਣ ਪੇਪਰ ਦੁਬਾਰਾ ਭਰਨੇ ਸ਼ੁਰੂ ਕਰ ਦੇਣੇ ਆ। ਫਰਵਰੀ ਮਾਰਚ ਦੇ ਵਿੱਚ ਵਿੱਚ ਇਹ ਚੀਜ਼ ਆਉਣੀ ਆ, ਜਲਦੀ ਆ ਜਾਣੀ ਇਹ, ਠੀਕ ਆ। ਸੋ ਇਟਲੀ ਵਾਲੇ ਵੀ ਤਿਆਰ ਹੋ, ਜਿਹੜੇ ਵੀ ਮੇਰੇ ਭਰਾ ਉੱਥੇ ਕੱਚੇ ਹੈਗੇ ਆ, ਕਿਉਂਕਿ ਇਟਲੀ ਦੇ ਵਿੱਚ ਵੀ 5-6 ਲੱਖ ਰੁਪਇਆ ਜਿਹੜਾ, 5-6 ਲੱਖ ਕਹਿਤਾ, 5-6 ਲੱਖ ਜਿਹੜਾ ਬੰਦਾ ਹੈ ਨਾ, ਉਹ ਕੱਚਾ ਘੁੰਮ ਰਿਹਾ ਇਸ ਟਾਈਮ ਜਿਹੜਾ ਗਿਣਤੀ ਦੇ ਵਿੱਚ ਵਾ। ਸੋ ਉਧਰੋਂ ਆਬਾਦੀ ਵੀ ਜਿਹੜੀ ਇਟਲੀ ਦੀ ਹੈਗੀ ਬਹੁਤ ਜ਼ਿਆਦਾ ਘਟ ਰਹੀ ਆ। ਇਹ ਜਿੱਦਾਂ ਯੂਕੇ ਜਾਂ ਕੈਨੇਡਾ, ਇੱਧਰ ਆਸਟ੍ਰੇਲੀਆ ਵੱਲ ਨੂੰ ਮੂਵ ਕਰਦੇ ਪਏ ਆ ਲੋਕ ਜਿਹੜੇ ਉੱਥੇ ਦੇ ਵਸਨੀਕ ਆ, ਤੇ ਆਪਣੇ ਉਹ ਪੰਜਾਬੀ ਜਾਂ ਆਪਣੇ ਇੰਡੀਅਨ ਉੱਥੇ ਜਾ ਕੇ ਮੂਵ ਹੋ ਰਹੇ ਆ। ਸੋ ਉਹਨਾਂ ਨੇ ਕਿਤੇ ਨਾ ਕਿਤੇ ਆਪਣੀ ਜਿਹੜੀ ਰੇਸ਼ੋ ਹੈਗੀ ਉਹਨੂੰ ਸੈੱਟ ਕਰਨ ਵਾਸਤੇ ਜਿਹੜੀ ਇਮੀਗ੍ਰੇਸ਼ਨ ਜਿਹੜੀ ਹੈਗੀ ਆ ਓਪਨ ਕਰਨੀ ਹੈ। ਇਹ ਕੰਟਰੀਆਂ ਦੇ ਵਿੱਚ ਤਾਂ ਪੱਕਾ ਹੈ ਕਿ ਹੋ ਸਕਦੀ ਹੈ ਕਿ ਓਪਨ ਹੋ ਜੇ। ਸੋ ਇਟਲੀ ਦੇ ਵਿੱਚ ਫਰਵਰੀ ਦੇ ਵਿੱਚ ਇਮੀਗ੍ਰੇਸ਼ਨ ਓਪਨ ਹੋਣੀ ਆ, ਜਿੱਥੇ ਤੱਕ ਮੈਨੂੰ ਲੱਗਦਾ ਪਿਆ ਆ। ਪੁਰਤਗਾਲ ਵਾਲਿਆਂ ਨੇ ਵੀ ਹਰੀ ਝੰਡੀ ਜਲਦੀ ਦੇ ਦੇਣੀ ਹੈਗੀ ਆ। ਸੋ ਥੋੜ੍ਹਾ ਜਿਹਾ ਸਬਰ ਰੱਖੋ ਮੇਰਾ ਭਰਾ, ਜਿਹੜਾ ਵੀ ਮੇਰਾ ਭਰਾ ਹੁਣ ਉੱਥੇ ਬੈਠਾ ਆ 2-4 ਸਾਲਾਂ ਤੋਂ ਅਜ਼ੀਲ ਲਈ ਹੋ ਆ ਜਾਂ ਕਿਸੇ ਵੀ ਤਰੀਕੇ ਨਾਲ ਹੋਰ ਰਹਿ ਰਿਹਾ ਉੱਥੇ, ਸੋ ਥੋੜ੍ਹਾ ਜਿਹਾ ਵੇਟ ਕਰ ਲਓ ਵੀ ਤੁਹਾਡੀ ਵਾਰੀ ਵੀ ਆਉਣ ਵਾਲੀ ਆ। ਇਸ ਤੋਂ ਇਲਾਵਾ ਬਹੁਤ ਸਾਰੇ ਬੰਦਿਆਂ ਦੇ ਮੈਸੇਜ ਆਏ ਸੀਗੇ ਬਹੁਤ ਜ਼ਿਆਦਾ ਕਿ ਭਾਜੀ 9 ਮੰਥ ਵਾਲੇ ਜਿਹੜੇ 12 ਜਨਵਰੀ ਨੂੰ ਪੇਪਰ ਕਲਿੱਕ ਹੋਏ ਸੀਗੇ, ਇਹਨਾਂ ਦੇ ਨਿਕਲਣ ਦੇ ਚਾਂਸ ਕਿੱਥੇ ਕੁ ਆ, ਕਦੋਂ ਕੁ ਨਿਕਲ ਸਕਦੇ ਆ? ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਫਰਵਰੀ ਦੇ ਵਿੱਚ ਇਹ ਸਾਰੇ ਦੇ ਸਾਰੇ ਜਿਹੜੇ ਪੇਪਰ ਹੈਗੇ ਆ ਮੋਸਟਲੀ ਨਿਕਲ ਜਾਣੇ ਆ। ਇਨ ਦਾ ਐਂਡ ਫਰਵਰੀ ਜਾਂ ਮਾਰਚ ਵਿੱਚ ਇਹ ਸਾਰੇ 9 ਮੰਥ ਵਾਲੇ ਜਿੰਨੇ ਵੀ ਤੁਸੀਂ ਪੇਪਰ ਭਰੇ ਆ, ਇਹ ਸਾਰਿਆਂ ਦੇ ਨਿਕਲਣ ਦੇ ਚਾਂਸ ਹੈਗੇ। ਇਹਨਾਂ ਨੇ ਜਲਦੀ ਇਸ ਵਾਰੀ ਸਾਰੇ ਉਹ ਕਰ ਦੇਣੇ ਆ, ਤੁਹਾਨੂੰ ਫ੍ਰੀ ਕਰ ਦੇਣਾ, ਨੂਲੇ ਉਸ ਤੇ ਤੁਹਾਨੂੰ ਮਿਲ ਜਾਣੇ ਆ ਜਲਦੀ, ਕਿਉਂਕਿ ਇੰਨਾ ਜ਼ਿਆਦਾ ਕੋਟਾ ਵੀ ਨਹੀਂ ਭਰਿਆ ਗਿਆ। ਦੂਜੀ ਗੱਲ ਇਹ ਵੀ ਆ, ਤੇ ਹਜੇ ਤੱਕ ਕਈਆਂ ਦੇ ਮੈਸੇਜ ਵੀ ਮੈਨੂੰ ਆ ਰਹੇ ਸੀ ਕਿ ਭਾਜੀ ਮਾਰਚ ਵਿੱਚ ਫੇਰ ਦੁਬਾਰਾ ਕਹਿੰਦੇ ਕਿ ਫਲੂਸੀ ਓਪਨ ਹੋਣ ਲੱਗੀ ਆ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਫਲੂਸੀ ਦਾ ਮਤਲਬ ਕੀ ਹੁੰਦਾ। ਇਹਦਾ ਮਤਲਬ ਹੁੰਦਾ ਕਿ ਜਿਹੜੇ ਸਰਕਾਰ ਇੱਕ ਕੋਟਾ ਜਿਹੜਾ ਇਟਲੀ ਦੀ ਹੈਗੀ ਆ ਉਹ ਦਿੰਦੀ ਹੈਗੀ ਆ ਨੌਨ EU citizens ਨੂੰ, ਜਿਹੜੇ ਮਤਲਬ ਯੂਰਪ ਦੇ ਵਿੱਚੋਂ ਬਾਹਰ ਹੈਗੇ ਆ, ਜਿੱਦਾਂ ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਹਨਾ, ਇਹ ਵਾਲੇ ਲੋਕਾਂ ਨੂੰ।
ਤੇ ਉਹ ਫਿਰ ਪੇਪਰ ਅਪਲਾਈ ਕਰ ਸਕਦੇ ਤਾਂ ਉਹਨਾਂ ਨੂੰ ਵਰਕ ਪਰਮਿਟ ਇਸ਼ੂ ਕਰਦੀ ਹੈ। ਸੋ ਹਜੇ ਤੱਕ ਇਦਾਂ ਦੀ ਅਫੀਸ਼ੀਅਲੀ ਨਿਊਜ਼ ਨਹੀਂ ਹੈਗੀ, ਕਿਸੇ ਵੀ ਝਾਂਸੇ ਵਿੱਚ ਹਜੇ ਨਾ ਆਇਓ। ਜਦੋਂ ਵੀ ਇਹ ਅਫੀਸ਼ੀਅਲੀ ਕੁਝ ਹੋਇਆ, ਮੈਂ ਵਿਦ ਪ੍ਰੂਫ ਵੀਡੀਓ ਦੇ ਵਿੱਚ ਪਾਉਂਗਾ। ਸੋ ਆਹੀ ਜਿਹੜੀਆਂ ਮੇਨ ਨਿਊਜ਼ਾਂ ਸੀਗੀਆਂ ਜਿਹੜੀਆਂ ਤੁਹਾਨੂੰ ਦੇਣੀਆਂ ਸੀਗੀਆਂ। ਪਹਿਲੀ ਕਿ ਸਪੇਨ ਵਾਲਿਆਂ ਨੂੰ ਖੁਸ਼ਖਬਰੀ ਕਿ ਸਪੇਨ ਇਮੀਗ੍ਰੇਸ਼ਨ ਓਪਨ। ਨੰਬਰ 2, ਇਟਲੀ ਦੀ ਇਮੀਗ੍ਰੇਸ਼ਨ ਵੀ ਓਪਨ ਹੋ ਸਕਦੀ ਹੈ ਤੇ ਨਾਲ ਦੀ ਨਾਲ ਪੁਰਤਗਾਲ ਦੀ ਵੀ। ਸੋ ਇਸ ਕਰਕੇ ਜਿਹੜੇ ਵੀ ਮੇਰੇ ਭਰਾ ਉੱਥੇ ਹੈਗੇ ਆ, ਉਹਨਾਂ ਦੇ ਕਾਫੀ ਜ਼ਿਆਦਾ ਚਾਂਸ ਹੈਗੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੋਜ਼ਿਟਿਵ ਕੁਝ ਵਧੀਆ ਮਤਲਬ ਉਹਨਾਂ ਸਾਰਿਆਂ ਲਈ ਹੋਊਗਾ। ਤੇ ਤੀਜੀ ਗੱਲ ਜਿਹੜੀ ਸਭ ਤੋਂ ਮੇਨ ਹੈਗੀ ਹੈ ਕਿ 9 ਮੰਥ ਵਾਲੇ ਪੇਪਰ ਜਿਹੜੇ 12 ਜਨਵਰੀ ਨੂੰ ਕਲਿੱਕ ਹੋਏ ਸੀਗੇ, ਫਰਵਰੀ ਦੇ ਵਿੱਚ ਜਾਂ ਵੱਧ ਤੋਂ ਵੱਧ ਮਾਰਚ ਦੇ ਵਿੱਚ ਨਿਕਲ ਜਾਣੇ ਆ। ਸੋ ਜਿਨ੍ਹਾਂ ਨੇ ਅਪਾਇੰਟਮੈਂਟ ਹੀ ਬੁੱਕ ਕਰਾਉਣੀ ਆ, ਨੰਬਰ ਤੁਹਾਨੂੰ ਉਹੀ ਸਾਡਾ ਦਿੱਤਾ ਹੋਇਆ ਆ, ਤੁਸੀਂ ਉੱਤੇ ਕੰਟੈਕਟ ਕਰ ਸਕਦੇ ਆ। ਤੇ ਜੇ ਕਿਸੇ ਵੀ ਬੰਦੇ ਨੇ ਯੂਰਪ ਦੇ ਵਿੱਚ ਆਪਣੀ ਵਰਕ ਪਰਮਿਟ ਲਵਾਉਣਾ ਆ, ਗਵਰਨਮੈਂਟ ਅਪਰੂਵਡ ਜਿਹੜੀ ਏਜੰਸੀ ਹੈਗੀ ਆ ਵੈਸਟਰਨ ਪਾਥ ਇਮੀਗ੍ਰੇਸ਼ਨ, ਇਹਨਾਂ ਨਾਲ ਕੰਟੈਕਟ ਕਰੋ, ਉਹ ਨੰਬਰ ਦਿੱਤੇ ਹੋਏ ਆ। ਯੂਰਪ ਦੀ ਕਿਸੇ ਵੀ ਕੰਟਰੀ ਦਾ ਜਾਂ ਤੁਸੀਂ ਅਰਬ ਕੰਟਰੀ ਦਾ ਵੀ ਤੁਸੀਂ ਜਿਹੜਾ ਆਪਣਾ ਵੀਜ਼ਾ ਲਵਾਉਣਾ ਤਾਂ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਆ। ਜੇ ਤੁਸੀਂ ਮੈਨੂੰ ਮਿਲਣਾ ਤਾਂ ਮੈਂ ਇਸ ਟਾਈਮ ਪੰਜਾਬ ਇੰਡੀਆ ਦੇ ਵਿੱਚ ਹੀ ਆ, ਤਾਂ ਤੁਸੀਂ ਮੈਨੂੰ ਵੀ ਆ ਕੇ ਆਫਿਸ ਦੇ ਵਿੱਚ ਵਿਜ਼ਿਟ ਕਰਕੇ ਮੈਨੂੰ ਮਿਲ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣੀ ਹੈ, ਤੁਸੀਂ ਆ ਕੇ ਮਿਲੋ, ਰੈਦਰ ਦੈਨ ਕਿ ਤੁਸੀਂ WhatsApp ਦੇ ਉੱਤੇ ਜਾਂ Instagram ਦੇ ਉੱਤੇ ਕਾਲ ਕਰੋ, ਠੀਕ ਹੈ। ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਰੱਖਣ ਵਾਲੀਆਂ ਧਿਆਨ ਦੇ ਵਿੱਚ। ਇਹ ਵਧੀਆ ਖੁਸ਼ਖਬਰੀਆਂ ਸੀਗੀਆਂ ਜਿਹੜੀਆਂ ਤੁਹਾਨੂੰ ਦੱਸਣੀਆਂ ਸੀਗੀਆਂ। ਸੋ ਬਾਕੀ ਜਿਨ੍ਹਾਂ ਦੇ ਵੀ ਕੋਈ ਸਵਾਲ ਜਵਾਬ ਹੋਏ, ਥੱਲੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਰ ਦਿਓ ਤੇ ਜਲਦੀ ਆਪਾਂ ਉਹਨਾਂ ਦਾ ਸਵਾਲਾਂ ਦਾ ਜਵਾਬ ਵੀ ਦਵਾਂਗੇ। ਠੀਕ ਹੈ ਜੀ, ਬੈਸਟ ਆਫ ਲੱਕ।